ਨਸ਼ਾ ਕਰਦੇ ਹਾਂ ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ ਜਿਨ੍ਹਾਂ ਨੂੰ ਲੋੜ ਹੋਵੇਗੀ ਅਸੀਂ ਉਹਨਾਂ ਨੂੰ ਨਸ਼ਾ ਛਡਾਊ ਕੇਂਦਰ ਵਿੱਚ ਦਾਖਲ ਕਰਵਾਵਾਂਗੇ ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਕੋਤਵੀ ਜਮਾਤ ਨਹੀਂ ਕਰਵਾਵਾਂਗੇ ਪਤਾ ਪਿੰਡ ਦੇ ਕਿਸੇ ਹੋਰ ਜਮਾਨਤ ਦੇਣ ਤੋਂ ਰੋਕਾਂਗੇ ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ ਬੋਲੇ ਸੋਨਹਿਰ ਕਿਤੇ ਜਾਂਦੇ ਦੇਖੋ ਜੀ ਸਾਰੇ ਪੰਜਾਬ ਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਗਾਇ ਚ ਜੁਤ ਨਸ਼ਾ ਵਿਰੋਧ ਜਿਹੜਾ ਸਾਰੇ 117 ਹਲਕਿਆਂ ਚ ਚੱਲ ਰਿਹਾ ਉਹਦੇ ਸਬੰਧ ਚ ਡੇਰਾ ਬਾਬਾ ਨਾਨਕ ਪਿੰਡ ਮਛਾਲੇ ਚੱਕ ਚ ਆਇਆ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਵਾ ਲੋਕ ਪਿੰਡਾਂ ਚੋਂ ਉੱਠ ਕੇ ਆਪ ਮਹਾਰੇ ਹੋ ਕੇ ਇਸ ਮਹਿਮ ਵਿੱਚ ਆ ਗਏ ਨੇ ਤਾਂ ਮੈਨੂੰ ਪੂਰਾ ਯਕੀਨ ਆ ਕਿ ਇਹ ਇੱਕ ਅੰਦੋਲਨ ਦਾ ਰੂਪ ਜਿਹੜਾ ਬਣ ਰਿਹਾ ਤਾਂ ਜਦੋਂ ਲੋਕਾਂ ਨੇ ਫੈਸਲਾ ਕਰਕੇ ਆ ਪੰਜਾਬੀ ਲੋਕਾਂ ਦਾ ਇਤਿਹਾਸ ਹੈ ਕਿ ਜਦੋਂ ਵੀ ਕੋਈ ਇਹੋ ਜਿਹਾ ਕੋਈ ਵੀ ਪੰਜਾਬ ਚ ਲਾਮਤ ਆਈ ਹੈ ਦਾ ਪੰਜਾਬ ਦੇ ਲੋਕਾਂ ਨੇ ਦਿਨਾਂ 'ਚ ਖਤਮ ਕੀਤੀ ਔਰ ਆਉਣ ਵਾਲੇ ਦਿਨਾਂ 'ਚ ਹੀ ਖਤਮ ਜਿਹੜਾ ਨਸ਼ਾ ਪੰਜਾਬ ਚ ਹੋ ਜਾਏਗਾ ਜਿਹੜੀ 31 ਮਈ ਦਾ ਕੀਤਾ ਇਹਨਾਂ ਅਲਟੀਮੇਟ ਦਿੱਤਾ ਜੀ ਹੋ ਜੀ ਬਿਲਕੁਲ ਹੋ ਜਾਏਗਾ ਜੀ ਨਿਆਗਾ ਤਾਂ ਸਾਡੇ ਕੋਲ ਹੀ ਹੈ ਗੇਅਰ ਤਾਂ ਨਵਾਂ ਗੇਅਰ ਪਾਉਣਾ ਪਏਗਾ ਫਿਰ ਪਾ ਦਾਂਗੇ ਇਸ ਕਰਕੇ ਸਾਰਾ ਕੰਮ ਠੀਕ ਹੋਗਾ ਬਹੁਤ ਸਾਰਾ ਨਸ਼ਾ ਤੁਸੀਂ ਤਾਂ ਚੈਨਲਾਂ ਤੇ ਤੁਹਾਡੇ ਚੈਨਲਾਂ ਤੋਂ ਹੀ ਚਲਾਉਂਦੇ ਹੋ ਲੋਕਾਂ ਨੂੰ ਵੀ ਦੇਖਦੇ ਹੋ ਲੋਕ ਹੁਣ ਸਾਥ ਦੇਣ ਲੱਗ ਪਏ ਨੇ ਪਿੰਡਾਂ 'ਚ ਆਪ ਲੋਕੋ ਨਸ਼ੇ ਵਾਲਿਆਂ ਨੂੰ ਫੜਾਉਂਦਾ ਪਏ ਨੇ ਆਪੋ ਸਾਰੇ ਨਸ਼ੇ ਜਾਂ ਤਾਂ ਛੱਡ ਕੇ ਭੱਜ ਕੇ ਜਾਂ ਜੇਲਾ ਚੰਦਰ ਦੇ ਦਿੱਤੇ ਤਾਂ ਘਟੇਰ ਬਾਬਾ ਕਿੰਨੇ ਬਹੁਤ ਪਿੰਡ ਨਸ਼ਾ ਮੁਕਤ ਮੇਰੇ ਇਲਾਕੇ ਦਾ ਉੱਥੇ 3-4 ਪਿੰਡ ਕੋਟੇ ਲਾਗੇ ਸੀਗੇ ਧਾ ਆਪਣਾ ਬਸੰਤ ਕੋਟ ਢਿੱਲਵਾ ਜਿਵੇਂ ਕੋਟਲੀ ਹੋਇਆ ਉਹਨਾਂ ਪਿੰਡਾਂ 'ਚ ਸੀਗਾ ਨਸ਼ਾ ਪਰ ਮੇਰੇ ਕਹ 90% ਨਸ਼ਾ ਖਤਮ ਹੋ ਗਿਆ ਮੈਂ ਪੂਰਾ ਤਾਂ ਨਹੀਂ ਕਹਿੰਦਾ ਪਰ 90% ਨਸ਼ਾ ਜਿਹੜਾ ਖਤਮ ਹੋ ਗਿਆ ਮੈਂ ਲਿਖਿਆ ਜੀ ਅੱਜ ਇੱਥੇ ਜਗਤ ਕਰਦੇ ਵੇ ਇੱਥੇ ਇੱਕ ਤਰ੍ਹਾਂ ਦਾ ਕਰਦੇ ਵੇ ਦੋ ਤਿੰਨ ਜਗ੍ਹਾ ਬਚੇ ਇਹ ਤਾਂ ਮਰ ਚੁੱਕੇ ਦੇ ਬਿਲਕੁਲ ਜੀ ਇਹ ਤਾਂ ਉਹਨਾਂ ਲੋਕਾਂ ਕਰਕੇ ਕਰ ਰਹੇ ਨੇ ਜਿਹੜੀਆਂ ਪਿਛਲੀਆਂ ਸਰਕਾਰਾਂ ਰਹੀਆਂ ਕਿਸੇ ਸਰਕਾਰ ਨੇ ਇਹ ਹਿੰਮਤ ਹੀ ਨਹੀਂ ਕੀਤੀ ਕਿ ਨਸ਼ਿਆਂ ਵਿਰੁੱਧ ਕੋਈ ਆਪਾਂ ਮੁਹਿੰਮ ਚਲਾਉਣੀ ਹੈ ਅੱਜ ਤੱਕ ਤੁਸੀਂ ਵੀ ਪਿਛਲੇ 10-15 ਸਾਲਾਂ ਤੋਂ ਦੇਖੋ ਕਦੀ ਕੇ ਸਰਕਾਰ ਨੇ ਕਿਹਾ ਕਿ ਨਸ਼ਾ ਬਤ ਆਪਾਂ ਮਹਿੰਮ ਚਲਾਈਆ ਬਿੱਡੀਮੇ ਇਹਦਾ ਮੁੱਖ ਮੰਤਰੀ ਸਾਹਿਬ ਨੇ ਮਹਿੰਮ ਬਿੱਡੀਆ ਤਾਂ ਲੋਕ ਤਾਂ ਸਾਥ ਦੇ ਰਹੇ ਮੈਂ ਆਪਣਾ ਮੰਤਰੀ ਸਾਹਿਬ ਇਹ ਬੜਾ ਵਧੀਆ ਪ੍ਰਾਲਾ ਸਰਕਾਰ ਦਾ ਪਰ ਤੁਹਾਡਾ ਇੱਕ ਆਪਣਾ ਹੀ ਨਮਾਇੰਦਾ ਵਿੱਚ ਅਸੀਂ ਨਹੀਂ ਲੈ ਰਿਹਾ ਜੀ ਕੂਰ ਵਿੱਚ ਪ੍ਰਤਾਪ ਦੇਖੋ ਜੀ ਕੂਰ ਵਿੱਚ ਪ੍ਰਤਾਪ ਦੀ ਆਪਣੀ ਮਰਜ਼ੀ ਆ ਮੇਰੇ ਕਾਲਜ ਤਾਂ ਉਹਨੂੰ ਇਹਦੇ ਵਿੱਚ ਹਿੱਸਾ ਲੈਣਾ ਚਾਹੀਦਾ ਉਹ ਇੱਕ ਸਰਕਾਰ ਦਾ ਹਿੱਸਾ ਹੈ ਤਾਂ ਉਹਨੂੰ ਇਹਦੇ ਵਿੱਚ ਆਪਣਾ ਬੰਦਾ ਯੋਗਦਾਨ ਬਿਲਕੁਲ ਪਾਉਣਾ ਚਾਹੀਦਾ ਸੱਚ ਨਹੀਂ ਪਾਉਂਦਾ ਤਾਂ ਉਹਦੀ ਆਪਣੀ ਸਮਝ ਆ ਫਿਰ ਉਹਦੀ ਸਮਝਕ ਨਹੀਂ ਕੰਮ ਕਰਦੀ ਜੀ ਜਾਂ ਐਸ ਤੇਰੋ ਪੰਜਾਬੀ ਕਿਵੇਂ ਹੋ ਸਕਦਾ ਜੀ ਜੇ ਐਸ ਮਹਿੰਮ ਦੇ ਵਿੱਚੋਂ ਸ਼ਾਮਲ ਨਹੀਂ ਤਾਂ ਫਿਰ ਉਹ ਕਿਵੇਂ ਕਹਤਾ ਲੋਕਾਂ ਨੇ ਉਹਨੂੰ ਚੁਣ ਕੇ ਬਣਾਇਆ ਨਮਾਇਦਾ ਉਹਨਾਂ ਨੂੰ ਲੋਕਾਂ ਦੇ ਗੱਲ ਆਉਣੀ ਚਾਹੀਦੀ ਹੈ ਸਾਹਮਣੇ ਫਰੰਟ ਤੇ ਆਣ ਕੇ ਕਿ ਇਹਨਾਂ ਜਯੋਧਨ ਅਸ਼ਾ ਵਿਰੋਧ ਜਿਹੜਾ ਆਪਣਾ ਯੋਗਦਾਨ ਪਾਉਣਾ ਚਾਹੀਦਾ